ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨਾਲ ਇੱਕ ਬਹੁਤ ਹੀ ਅ, ਵਧੀਆ ਜਿਹੜੀ ਜਾਣਕਾਰੀ ਹੈ, ਜਿੰਨੀਆਂ ਵੀ ਸੰਗਤਾਂ ਸੇਵਾ ਕਰਨ ਆਉਂਦੀਆਂ ਨੇ ਉਹਨਾਂ ਵਾਸਤੇ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਆ ਕਿ ਹੁਣ ਜਿਹੜੇ ਬੰਨ ਬੰਨੇ ਜਾ ਰਹੇ ਆ ਤੇ ਉਹਨਾਂ ਤੇ ਅ, ਡੀਜ਼ਲ ਦੀ ਲੋੜ ਆ, ਤੇ ਬੇਨਤੀ ਸੰਗਤਾਂ ਨੂੰ ਇਹ ਕਰਨ ਲੱਗਿਆ ਵੀ ਨਿਆਰਾ ਜਿਹੜਾ ਪੈਟਰੋਲ ਪੰਪ ਆ ਜੌਲ ਲਾਹੌਰ ਅੱਡੇ ਦੇ ਉੱਪਰ ਜਿਹੜਾ ਪੰਪ ਆ, guru nanak naam lewa ਸੰਗਤਾਂ ਵੀ ਜਿਹੜੀਆਂ ਇੱਥੋਂ ਹੀ ਅ, ਜਿਹੜਾ ਅ, ਡੀਜ਼ਲ ਲੈਂਦੀਆਂ ਨੇ।
ਅੱਡੇ ਦੇ ਉੱਤੇ,
ਤੇ ਇਹ ਵੀਰਾਂ ਨੇ ਲਿਖ ਕੇ ਸਪੈਸ਼ਲ ਲਾਇਆ ਹੋਇਆ ਵਾ ਕਿ ਮਾਰਕੀਟ ਦੇ ਨਾਲੋਂ ਹੜ੍ਹ ਪੀੜਤਾਂ ਲਈ ਜੋ ਵੀ ਵੀਰ ਭਰਾ ਸੇਵਾ ਕਰਨ ਆਉਂਦਾ ਉਹਨਾਂ ਲਈ ਇੱਕ ਰੁਪਿਆ ਡੀਜ਼ਲ ਜਿਹੜਾ ਉਹ ਸਸਤਾ ਦਿੱਤਾ ਜਾਂਦਾ ਵਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਿਹੜੇ ਦਸਵੰਧ ਦੀ ਮਾਇਆ ਵਾ ਉਹਦੇ ਵਿੱਚੋਂ ਜੇ ਸਾਨੂੰ ਇੱਕ ਰੁਪਈਆ ਵੀ ਬਚਦਾ ਲੀਟਰ ਮਗਰ ਤੇ ਬਹੁਤ ਵੱਡੀ ਰਕਮ ਆ ਵੀਰੇ, ਕਿਉਂਕਿ ਹਰ ਕਿਸੇ ਦਾ ਜਿਹੜਾ ਦਸਵੰਧ ਆ ਉਹ ਸਹੀ ਥਾਂ ਤੇ ਲੱਗੇ। ਸੋ ਜੌਹਲ ਪੰਪ ਵਾਲਿਆਂ ਦਾ ਆਹ ਵੀਰ ਜੀ ਖੜੇ ਨੇ ਰਾਜਵਿੰਦਰ ਸਿੰਘ ਹੋਣੀ, ਇਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸਤਿਕਾਰ ਸਹਿਤ ਧੰਨਵਾਦ ਕਰਦੇ ਹਾਂ ਵੀ ਇਹ ਇਹਨਾਂ ਨੇ ਜਿਹੜਾ ਆਪਣੇ ਜਿਹੜੀ ਬਚਤ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ, ਇਹ ਵੀ ਦਸਵੰਧ ਆ ਇਹਨਾਂ ਦਾ ਜਿਹੜਾ ਹ- ਬੰਨ ਬੰਨਣ ਦੇ ਵਿੱਚ ਇਹਨਾਂ ਦਾ ਇਹ ਵੀ ਦਸਵੰਧ ਆ ਜਿਹੜਾ ਇਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਇੱਕ ਰੁਪਈਆ ਛੱਡਿਆ। ਬਹੁਤ ਬਹੁਤ ਧੰਨਵਾਦ ਵੀਰ ਜੀ। ਬਾਬਾ ਜੀ ਧੰਨਵਾਦ ਕਰੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਗੈਸ ਪੰਪ ਵਾਲਿਆਂ ਦਾ ਜੀ, ਜਿਹੜਾ ਬਹੁਤ ਵਧੀਆ ਸੇਵਾ ਕਰ ਰਹੇ ਆ।
ਜੀ ਮਿਹਰਬਾਨੀ।
ਚੱਲ ਵੀ ਸੱਤ।